ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਾਈ ਉਹਨਾਂ ਦਾ। ਹਾਂ, ਆਇਓ ਅੱਗੇ ਭਾਈ। ਬਹੁਤ ਬਹੁਤ ਧੰਨਵਾਦ। ਆਇਓ ਮੁੰਡਿਓ, ਕਿੱਥੇ ਆਇਓ?
ਕਰੋ।
ਫੱਟ ਫੱਟ ਗਲਿਆਂ ਦਾ ਫੁੱਟਬਾਲ। ਉਹ ਦੇਖਣਾ ਆ ਟਿੱਕੇ ਦੇ ਵਿੱਚ ਕਾਮੀਆਂ, ਉਹ ਕਿੰਨੇ ਮਾਰ ਨਾ ਗੋਲ।
ਅੱਜ ਦਸ਼ਮੇਸ਼ ਸੋਸ਼ਲ ਵੈਲਫੇਅਰ ਕਲੱਬ ਵੱਲੋਂ 15ਵਾਂ ਫੁੱਟਬਾਲ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਹੈ। ਇਹ ਸਾਡੇ ASI ਨਸੀਬ ਚੰਦ ਜੀ ਔਰ ਸਾਹਿਲ ਡਡਵਾਲ ਜੀ ਦੀ ਯਾਦ ਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਸਮੂਹ ਪਿੰਡ ਵਾਸੀਆਂ ਵੱਲੋਂ, NRI ਵੀਰਾਂ ਵੱਲੋਂ ਔਰ ਪੰਚਾਇਤ ਦੇ ਸਹਿਯੋਗ ਦੇ ਨਾਲ ਨੌਜਵਾਨਾਂ ਵੱਲੋਂ ਜਿਹੜਾ ਕਰਵਾਇਆ ਗਿਆ। ਔਰ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਇਨਾਮਾਂ ਦੀ ਜਿਹੜੀ ਵੰਡ ਕੀਤੀ ਹੈ। ਔਰ ਇਹਦੇ ਨਾਲ ਹੀ ਅੱਜ ਜਿਹੜੀ ਫੁੱਟਬਾਲ ਦੀ ਗਰਾਊਂਡ ਹੈ, ਉਹਦਾ ਵੀ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ। ਔਰ ਇਹਦੇ ਉੱਤੇ ਤਕਰੀਬਨ 44 ਲੱਖ ਰੁਪਈਆ ਜਿਹੜਾ ਇਸ ਗਰਾਊਂਡ ਦੇ ਉੱਤੇ ਜਿਹੜਾ ਖਰਚ ਕੀਤਾ ਜਾਣਾ ਹੈ। ਸੋ ਨੌਜਵਾਨਾਂ ਦੇ ਵਾਸਤੇ ਬੜਾ ਵੱਡਾ ਉਪਰਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਕੀਤਾ ਜਾ ਰਿਹਾ। ਸੋ ਸਾਰੇ ਨੌਜਵਾਨਾਂ ਨੂੰ ਜਿੱਥੇ ਮੈਂ ਵਧਾਈ ਵੀ ਦਿੰਦਾ, ਉੱਥੇ ਸਮੂਹ ਪਿੰਡ ਵਾਸੀਆਂ ਦਾ ਜਿਹੜਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਵੀ ਆ ਔਰ ਸਾਡਾ ਸਵਾਗਤ ਵੀ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਕੀਤਾ। ਨੌਜਵਾਨਾਂ ਦੇ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੜੇ ਉਪਰਾਲੇ ਕੀਤੇ ਜਾ ਰਹੇ ਆ। ਸਭ ਤੋਂ ਪਹਿਲਾਂ ਤਾਂ ਇਹ ਜਿਹੜੀਆਂ ਗਰਾਊਂਡਸ ਜਿਹੜੀਆਂ ਨੇ ਨਹੀਂ ਕਦੀ ਬਣੀਆਂ ਸੀ, ਉਹ ਬੱਚਿਆਂ ਦੇ ਵਾਸਤੇ ਬਣਾਈਆਂ ਜਾ ਰਹੀਆਂ ਨੇ। ਔਰ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਤੁਸੀਂ, ਸਰਕਾਰ ਤੁਹਾਡੇ ਵਾਸਤੇ ਉਪਰਾਲੇ ਕਰ ਰਹੀ ਹੈ, ਤੁਸੀਂ ਬਸ ਇੱਕੋ ਹੀ ਕੰਮ ਕਰਨਾ ਹੈ ਕਿ ਨਸ਼ੇ ਵੱਲ ਜਿਹੜਾ ਨਹੀਂ ਜਾਣਾ। ਬਸ ਇਹੀ ਸਾਡੀ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਨਸ਼ੇ ਨੂੰ ਛੱਡ ਕੇ ਖੇਡਾਂ ਦੇ ਨਾਲ ਜੁੜੋ, ਗਰਾਊਂਡ ਦੇ ਨਾਲ ਜੁੜੋ, ਤਾਂ ਜੋ ਆਪਣੇ ਮਾਂ-ਪਿਓ ਦਾ, ਆਪਣੇ ਇਲਾਕੇ ਦਾ, ਆਪਣੇ ਹਲਕੇ ਦਾ ਜਿਹੜਾ, ਆਪਣੇ ਪਿੰਡ ਦਾ ਜਿਹੜਾ ਨਾਮ ਆ, ਉਹ ਖੇਡਾਂ ਦੀ ਦੁਨੀਆ ਦੇ ਵਿੱਚ ਉੱਚਾ ਕਰ ਸਕੀਏ। ਸੋ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਨਾਲ ਜੁੜਨਾ ਚਾਹੀਦਾ।
ਲੱਗਦਾ ਨਹੀਂ ਬਾਕੀ ਪਿੰਡਾਂ ਦੇ ਨੌਜਵਾਨ ਵੀ ਇੱਥੇ ਉਪਰਾਲੇ ਕਰਨੇ ਚਾਹੀਦੇ?
ਸਾਰਿਆਂ ਨੂੰ ਜੀ, ਜਿੱਥੇ ਨੌਜਵਾਨਾਂ ਨੂੰ ਉਪਰਾਲੇ ਕਰਨੇ ਚਾਹੀਦੇ, ਪਿੰਡ ਵਾਸੀਆਂ ਨੂੰ ਵੀ ਉਹ ਲੋਕ ਮੁੰਡਿਆਂ ਦਾ, ਨੌਜਵਾਨਾਂ ਦਾ ਜਿਹੜਾ ਸਾਥ ਹੈ ਦੇਣਾ ਚਾਹੀਦਾ। ਇਕੱਲੇ ਨੌਜਵਾਨ ਕੁਝ ਵੀ ਨਹੀਂ ਕਰ ਸਕਦੇ ਜਦੋਂ ਤੱਕ ਪਿੰਡ ਦੇ ਲੋਕ ਸਾਥ ਨਾ ਦੇਣ, ਪਿੰਡ ਦੀਆਂ ਪੰਚਾਇਤਾਂ ਸਾਥ ਨਾ ਦੇਣ ਔਰ ਨਾ ਹੀ ਸਰਕਾਰਾਂ ਜਿਹੜੀਆਂ ਨੇ ਉਹ ਸਾਥ ਨਾ ਦੇਣ, ਤਾਂ ਇਕੱਲੇ ਨੌਜਵਾਨ ਵਿਚਾਰੇ ਨਹੀਂ ਕੁਝ ਕਰ ਸਕਦੇ। ਸੋ ਸਾਰਿਆਂ ਦੇ ਇਕੱਠੇ ਹੋ ਕੇ ਹੀ ਇਹੋ ਜਿਹੇ ਜਿਹੜੇ ਉਪਰਾਲੇ ਆ ਉਹ ਸਫਲ ਹੋ ਸਕਦੇ।
ਭਾਜੀ, ਮੈਂ ਇਹੀ ਚਾਹੁੰਦਾ ਜੀ, ਸਾਡੇ ਪਿੰਡ ਟੂਰਨਾਮੈਂਟ 15ਵਾਂ ਜਿਹੜਾ ਕੱਪ ਹੋਇਆ ਦਸ਼ਮੇਸ਼ ਸੋਸ਼ਲ ਸਪੋਰਟਸ ਕਲੱਬ ਵੱਲੋਂ, ਇਹਦੇ ਵਿੱਚ ਆਪਣੇ ਇਲਾਕੇ ਦੀਆਂ 40 ਟੀਮਾਂ ਨੇ ਹਿੱਸਾ ਲਿਆ। ਤੇ ਹਾਂਜੀ, ਇਹ ਟੂਰਨਾਮੈਂਟ ਜੀ ਸਾਡੇ 4 ਦਿਨ ਚੱਲਿਆ। ਤਾਂ ਇਹਦੇ ਵਿੱਚ ਪਹਿਲਾ ਇਨਾਮ ਸੀਗਾ 31,000, ਦੂਸਰਾ 21,000, ਤੀਸਰਾ 11,000 ਤੇ ਚੌਥਾ 31।
ਇਹ 'ਚ 40 ਟੀਮਾਂ ਪੁੱਜੀਆਂ ਜੀ।
ਤੇ ਕਿਹੜੀ ਟੀਮ ਜੇਤੂ ਕਰਾਰ ਰਹੀ?
ਇਹ 'ਚ ਜੇਤੂ ਹੈ ਨਿੱਕੂ ਚੱਕ ਤੇ ਰਨ ਅਪ ਰਹੀ ਹੈ ਦੁਰਮੀਵਾਲ।
ਲੱਗਦਾ ਨਹੀਂ ਹੋਰ ਪਿੰਡਾਂ ਦੇ ਨੌਜਵਾਨਾਂ ਨੂੰ ਵੀ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਗੇਮਾਂ ਦੇ?
ਹਾਂਜੀ, ਅਸੀਂ ਜ਼ਰੂਰ ਕਹਾਂਗੇ ਜਿੰਨੇ ਵੀ ਲਾਗੇ ਸਾਡੇ ਪਿੰਡ ਆ, ਉਹ ਜ਼ਰੂਰ ਇੱਦਾਂ ਉਪਰਾਲਾ ਕਰਨ ਗੇਮਾਂ ਦਾ। ਪਰ ਸਾਡੇ ਏਰੀਏ ਵਿੱਚ ਲਗਾਤਾਰ ਹਰ ਪਿੰਡ ਵਿੱਚ ਫੁੱਟਬਾਲ ਦੇ ਟੂਰਨਾਮੈਂਟ ਜ਼ਰੂਰ ਹੋ ਰਹੇ ਹਨ। ਅਸੀਂ ਅਪੀਲ ਕਰਦੇ ਹਾਂ ਵੀ ਸਾਰੇ ਨੌਜਵਾਨ ਨਸ਼ਿਆਂ ਤੋਂ ਬਚ ਕੇ ਆਪਣੇ ਇਸ ਗੇਮਾਂ ਵੱਲ ਧਿਆਨ ਦੇਣ।
ਲੱਗਦਾ ਨਹੀਂ ਨੌਜਵਾਨ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਗੇਮਾਂ ਵੱਲ ਧਿਆਨ ਦੇਣਾ ਚਾਹੀਦਾ?
ਹਾਂਜੀ, ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਜਿਹੜਾ ਸਾਡਾ ਸਾਰੇ ਏਰੀਏ ਦੇ ਬੰਦੇ ਆ, ਉਹ ਆਪਣੇ ਗੇਮਾਂ ਵੱਲ ਧਿਆਨ ਦੇ, ਨਸ਼ਿਆਂ ਤੋਂ ਬਚਾਅ ਕਰਨ ਆਪਣਾ।
ਉਹ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਤਾਂ ਇਹੀ ਅਪੀਲ ਹੈ ਜੀ, ਆਪਣੇ ਗੇਮਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਬਚੋ।
ਨਮਸਕਾਰ ਜੀ ਸਾਰਿਆਂ ਨੂੰ। ਇੱਕ ਤਾਂ ਬਹੁਤ ਬਹੁਤ ਮੁਬਾਰਕਾਂ ਨਿੱਕੂ ਚੱਕ ਨੂੰ ਤੇ ਨਿੱਕੂ ਚੱਕ ਦੇ ਪੂਰੀ ਕਮੇਟੀ ਨੂੰ ਤੇ ਪੂਰੇ ਪਿੰਡ ਨੂੰ। ਬਹੁਤ ਵਧੀਆ ਟੂਰਨਾਮੈਂਟ ਕਰਾਇਆ ਇਹਨਾਂ ਨੇ। ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ, ਜੋ ਇਹਨਾਂ ਨੇ ਇਹ ਟੂਰਨਾਮੈਂਟ ਆਰਗੇਨਾਈਜ਼ ਕੀਤਾ ਤੇ ਆਉਣ ਵਾਲੀ ਜਨਰੇਸ਼ਨ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹੋ ਜਿਹੇ ਟੂਰਨਾਮੈਂਟ ਕਰਾਉਣੇ ਬਹੁਤ ਜ਼ਰੂਰੀ ਹੈ।